ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ? ਆਸ ਕਰਦੀ ਹਾਂ ਠੀਕ ਹੋਵੋਗੇ ਸਾਰੇ। ਤੁਹਾਡਾ ਸਵਾਗਤ ਹੈ ਤੁਹਾਡਾ ਆਪਣੇ kitchen Mona Dhillon Cooking Vlogs ਵਿੱਚ। ਅੱਜ ਆਪਾਂ ਬਣਾਵਾਂਗੇ ਆਪਣੇ ਕਿਚਨ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਬਿਨਾਂ ਮਸਾਲੇ ਤੋਂ ਦੋ ਮਿੰਟਾਂ ਦੇ ਵਿੱਚ ਮਿਰਚਾਂ ਦਾ ਅਚਾਰ ਤਿਆਰ ਕਰਾਂਗੇ, ਜਿਹੜਾ ਕਿ ਬਹੁਤ ਹੀ ਸਵਾਦ ਲੱਗੂਗਾ ਤੇ ਇਹ ਛੇਤੀ ਖਰਾਬ ਵੀ ਨਹੀਂ ਹੁੰਦਾ ਤੇ ਸਪਾਈਸੀ ਵੀ ਪੂਰਾ ਮਿਰਚਾਂ ਦਾ ਸਪਾਈਸੀ ਹੋਊਗਾ। ਇਹਦੇ ਵਾਸਤੇ ਮੈਂ ਮਿਰਚਾਂ ਲਈਆਂ ਆ। ਇਹ ਮੇਰੇ ਕੋਲ ਦੋ ਸੌ ਪੰਜਾਹ ਗ੍ਰਾਮ ਮਿਰਚਾਂ ਨੇ। ਇਹ ਮੈਂ ਧੋਤੀਆਂ, ਇਸ ਛਾਨਣੀ ਦੇ ਵਿੱਚ ਮੈਂ ਧੋਤੀਆਂ ਸੀਗੀਆਂ, ਗਿੱਲੀਆਂ ਸੀਗੀਆਂ, ਨਾਲ ਹੀ ਆਪਾਂ ਇਹਨਾਂ ਨੂੰ ਸੁਕਾ ਲੈਣਾ ਵਾ। ਇਹ ਸੁੱਕੀਆਂ ਹੋਈਆਂ ਆ। ਮੈਂ ਤੁਹਾਨੂੰ ਦੱਸਦੀ ਹਾਂ ਕਿਸ ਤਰ੍ਹਾਂ ਸੁਕਾਉਣੀਆਂ ਆ। ਇੱਕ ਸੂਤੀ ਪੋਣੇ ਦੇ ਵਿੱਚ ਪਾ ਕੇ ਥੋੜ੍ਹੀਆਂ ਥੋੜ੍ਹੀਆਂ ਪੰਜ ਪੰਜ ਸੱਤ ਸੱਤ ਮਿਰਚਾਂ ਆਪਾਂ ਇੰਝ ਪੋਲੀਆਂ ਪੋਲੀਆਂ ਰਗੜ ਕੇ ਨਾਲ ਹੀ ਉਸੇ ਵੇਲੇ ਸੁੱਕ ਜਾਂਦੀਆਂ ਆ। ਬਹੁਤ ਹੀ ਸੌਖਾ ਤਰੀਕਾ ਹੈ ਮਿਰਚਾਂ ਸੁਕਾਉਣ ਦਾ। ਪਹਿਲਾਂ ਜਦੋਂ ਤੁਸੀਂ ਛਾਨਣੀ ਵਿੱਚ ਧੋਣੀ ਆ, ਉਦੋਂ ਥੋੜ੍ਹਾ ਜਿਹਾ ਉਹਨੂੰ ਛੰਡ ਕੇ ਐਕਸਟਰਾ ਪਾਣੀ ਕੱਢ ਲਓ ਅਤੇ ਉਸ ਤੋਂ ਬਾਅਦ ਇਸ ਤਰ੍ਹਾਂ ਪੋਣੇ ਨਾਲ ਸੁਕਾ ਲਓ, ਬਹੁਤ ਜਲਦੀ ਸੁੱਕਦੀਆਂ। ਆਹ ਦੇਖੋ, ਪੂਰੀਆਂ ਡਰਾਈ ਹੋ ਗਈਆਂ। ਥੋੜ੍ਹੀਆਂ ਥੋੜ੍ਹੀਆਂ ਪਾ ਕੇ ਡਰਾਈ ਕਰਕੇ ਅਤੇ ਥਾਲੀ ਦੇ ਵਿੱਚ ਪਾਈ ਜਾਣੀਆਂ। ਸਾਰੀਆਂ ਵੇਖੋ ਕਿੰਨੀਆਂ ਵਧੀਆ ਡਰਾਈ ਹੋ ਗਈਆਂ। ਜੇ ਤੁਸੀਂ ਚਾਹੋ ਤਾਂ ਦਸ ਕੁ ਮਿੰਟ ਧੁੱਪ ਲਵਾ ਸਕਦੇ ਜੇ, ਬਟ ਲੋੜ ਨਹੀਂ ਆ। ਹੁਣ ਆਪਾਂ ਇਹਨਾਂ ਦੀ ਡੰਡੀ ਲਾ ਕੇ ਇਹਨੂੰ ਇੱਕ ਕੱਟ ਦੇ ਲਵਾਂਗੇ ਵਿੱਚ। ਸਾਰੀਆਂ ਮਿਰਚਾਂ ਆਪਾਂ ਇੰਝ ਹੀ ਤਿਆਰ ਕਰ ਲੈਣੀਆਂ ਆ। ਅੱਜ ਕੱਲ੍ਹ ਜਿਹੜੀਆਂ ਮਿਰਚਾਂ ਆ ਰਹੀਆਂ ਨਾ, ਅਚਾਰ ਪਾਉਣ ਲਈ ਬਹੁਤ ਬੈਸਟ ਆ, ਕਿਉਂਕਿ ਅੱਜ ਕੱਲ੍ਹ ਦੀਆਂ ਮਿਰਚਾਂ ਜਿਹੜੀਆਂ ਨਵੀਆਂ ਨਵੀਆਂ ਆ ਰਹੀਆਂ, ਇਹ ਕੌੜੀਆਂ ਨਹੀਂ ਆ। ਇਹਨਾਂ ਦਾ ਅਚਾਰ ਬਹੁਤ ਜ਼ਿਆਦਾ ਸਵਾਦ ਬਣਦਾ ਵਾ। ਜਿਹੜੇ ਜ਼ਿਆਦਾ ਮਿਰਚ ਕਰਕੇ ਮਿਰਚਾਂ ਦਾ ਅਚਾਰ ਨਹੀਂ ਖਾਂਦੇ, ਜਿਨ੍ਹਾਂ ਨੂੰ ਨਹੀਂ ਸੂਟ ਕਰਦਾ, ਉਹ ਵੀ ਇਹ ਮਿਰਚਾਂ ਦਾ ਅਚਾਰ ਖਾ ਸਕਦੇ ਆ, ਕਿਉਂਕਿ ਇਹ ਜ਼ਿਆਦੀਆਂ ਕੌੜੀਆਂ ਨਹੀਂ ਆ। ਤੇ ਇਹਨਾਂ ਨੂੰ ਆਪਾਂ ਬਣਾਵਾਂਗੇ ਵੀ ਬਹੁਤ ਵਧੀਆ ਤਰੀਕੇ ਨਾਲ, ਕੋਈ ਆਪਾਂ ਮਸਾਲਾ ਨਹੀਂ ਬਣਾਉਣਾ ਇਹਦਾ। ਇਹ ਮੇਰੇ ਕੋਲ ਪਹਿਲਾਂ ਵੀ ਇੱਕ ਪਾਈਆ ਮਿਰਚਾਂ ਪਈਆਂ ਸੀਗੀਆਂ, ਇਹਨਾਂ ਨੂੰ ਮੈਂ ਕੱਟ ਦੇ ਕੇ ਰੱਖਿਆ ਹੋਇਆ। ਇਹ ਕੱਲ੍ਹ ਦੀਆਂ ਪਈਆਂ ਨੇ, ਤਾਂ ਕਰਕੇ ਥੋੜ੍ਹੀਆਂ ਜਿਹੀਆਂ ਮੁਰਝਾ ਗਈਆਂ ਏ ਅਤੇ ਪਾਈਆ ਵਿੱਚ ਮੈਂ ਹੋਰ ਤਾਜ਼ੀਆਂ ਲਿਆ ਕੇ ਐਡ ਕਰ ਦਿੱਤੀਆਂ ਆ। ਇਹ ਅੱਧਾ ਕਿੱਲੋ ਦੇ ਵਿੱਚੋਂ ਕੁਛ ਡੰਡੀਆਂ ਨਿਕਲ ਗਈਆਂ, ਕੁਛ ਮੈਂ ਸਬਜ਼ੀ ਲਈ ਰੱਖ ਲਈਆਂ, ਕੁਝ ਦਸ ਬਾਰਾਂ ਮਿਰਚਾਂ ਵਿੱਚੋਂ ਖਰਾਬ ਨਿਕਲ ਆਈਆਂ ਸੀ। ਇਹ ਆਪਾਂ ਪਾਵਾਂਗੇ ਅਚਾਰ ਦਾ ਮਸਾਲਾ ਜਿਹੜਾ ਆਪਣਾ ਵੱਧ ਜਾਂਦਾ ਨਾ, ਅੱਜ ਕੱਲ੍ਹ ਦੇ ਦਿਨਾਂ ਦੇ ਵਿੱਚ ਅਚਾਰ ਖਤਮ ਹੋਣ 'ਤੇ ਆ ਜਾਂਦਾ ਅਤੇ ਮਸਾਲਾ ਉਹਦਾ ਕਾਫੀ ਬਚ ਜਾਂਦਾ ਥੱਲੇ, ਜਿਹੜਾ ਅੰਬ ਦਾ ਅਚਾਰ ਆਪਾਂ ਪਾਉਂਦੇ ਹਾਂ, ਇਹ ਉਹਦੇ ਵਿੱਚ ਹੀ ਆਪਾਂ ਪਾਉਣੀਆਂ ਆ। ਇਹ ਜਿਹੜਾ ਵਿੱਚ ਅਚਾਰ ਸੀਗਾ ਉਹ ਮੈਂ ਇੱਕ ਡੱਬੇ ਦੇ ਵਿੱਚ ਕੱਢ ਲਿਆ ਆ ਅਤੇ ਬਾਕੀ ਮਸਾਲਾ ਜਿਹੜਾ ਬਚ ਗਿਆ ਆ, ਇਹ ਮੇਰੇ ਕੋਲ ਕੌਲੀ ਕੁ ਮਸਾਲਾ ਹੈਗਾ ਆ। ਇਹਦੇ ਵਿੱਚ ਅੱਧਾ ਕਿੱਲੋ ਮਿਰਚਾਂ ਆਰਾਮ ਨਾਲ ਪੈ ਜਾਣੀਆਂ। ਹੋਰ ਆਪਾਂ ਨੂੰ ਇਹਦੇ ਵਿੱਚ ਐਕਸਟਰਾ ਮਸਾਲਾ ਬਣਾ ਕੇ ਇਹਦਾ ਕੋਈ ਨਹੀਂ ਪਾਉਣ ਦੀ ਲੋੜ ਅਤੇ ਸਵਾਦ ਵੀ ਇੰਨਾ ਬਣਦਾ ਆ, ਕੋਈ ਹਿਸਾਬ ਹੀ ਨਹੀਂ। ਤੁਸੀਂ ਜ਼ਰੂਰ ਇਹ ਅਚਾਰ ਬਣਾ ਕੇ ਵੇਖਿਓ, ਦੋ ਮਿੰਟ ਦੇ ਵਿੱਚ ਅਚਾਰ ਤਿਆਰ ਹੋ ਜਾਂਦਾ। ਆ ਦੇਖੋ, ਵਿੱਚੇ ਤੇਲ ਆ, ਵਿੱਚੇ ਮਸਾਲਾ ਆ। ਜੇ ਵਿੱਚ ਫਾੜੀਆਂ ਰਹਿ ਵੀ ਜਾਣ ਤਾਂ ਵੀ ਕੋਈ ਗੱਲ ਨਹੀਂ, ਉਹ ਬਹੁਤ ਟੇਸਟੀ ਲੱਗਦੀਆਂ। ਤੁਸੀਂ ਵਿੱਚ ਵੀ ਪਾ ਸਕਦੇ ਹੋ, ਅਚਾਰ ਕੱਢਣ ਦੀ ਵੀ ਲੋੜ ਨਹੀਂ ਆ। ਜੇ ਤੁਸੀਂ ਚਾਹੋ ਤਾਂ ਅੰਬ ਦੇ ਅਚਾਰ ਦੇ ਵਿੱਚ ਹੀ ਮਿਰਚਾਂ ਪਾ ਸਕਦੇ ਜੀ।
ਚਾਰ ਪੰਜ ਚਮਚ ਮੈਂ ਤੇਲ ਗਰਮ ਕਰ ਲਿਆ ਸਰ੍ਹੋਂ ਦਾ, ਹੋਰ ਚੰਗੀ ਤਰ੍ਹਾਂ ਇਹਨੂੰ ਸਾੜ ਲਿਆ ਆ। ਉਹਦੇ ਵਿੱਚ ਆਪਾਂ ਮਿਰਚਾਂ ਪਾ ਦੇਵਾਂਗੇ ਸਾਰੀਆਂ। ਤੇਲ ਕਿਉਂਕਿ ਉਹਦੇ ਵਿੱਚ ਥੋੜ੍ਹਾ ਸੀ, ਤੇਲ ਜਿਹੜਾ ਹੈਗਾ ਉਹ ਅਚਾਰ ਨੂੰ ਬਚਾ ਕੇ ਰੱਖਦਾ ਆ, ਪ੍ਰੈਜ਼ਰਵੇਟਿਵ ਆ, ਇਸ ਲਈ ਤੇਲ ਥੋੜ੍ਹਾ ਜ਼ਿਆਦਾ ਪਾਉਣਾ। ਨਾਲ ਹੀ ਆਪਾਂ ਨਮਕ ਪਾ ਦੇਵਾਂਗੇ। ਨਮਕ ਮੈਂ ਇੱਕ ਚਮਚ ਪਾਇਆ ਭਰ ਕੇ, ਲੋੜ ਪੈਣ 'ਤੇ ਆਪਾਂ ਬਾਅਦ 'ਚ ਹੋਰ ਵੀ ਪਾ ਸਕਦੇ ਹਾਂ ਕਿਉਂਕਿ ਮਸਾਲੇ ਦੇ ਵਿੱਚ ਵੀ ਨਮਕ ਹੈਗਾ। ਅਤੇ ਨਾਲ ਆਪਾਂ ਅੱਧਾ ਚਮਚਾ ਹਲਦੀ ਦਾ ਅਤੇ ਅੱਧਾ ਚਮਚਾ ਹੀ ਕਸ਼ਮੀਰੀ ਲਾਲ ਮਿਰਚ ਪਾਈ ਮੈਂ। ਦੂਜੀਆਂ ਮਿਰਚਾਂ ਪਾਉਣ ਦੀ ਲੋੜ ਨਹੀਂ ਆ ਕਿਉਂਕਿ ਮਿਰਚ ਦਾ ਹੀ ਤਾਂ ਅਚਾਰ ਆ, ਇਸ ਲਈ ਆਪਾਂ ਨੂੰ ਹੋਰ ਮਿਰਚ ਪਾਉਣ ਦੀ ਲੋੜ ਨਹੀਂ। ਬਾਕੀ ਜੇ ਤੁਸੀਂ ਜ਼ਿਆਦਾ ਹੀ ਸਪਾਈਸੀ ਖਾਣਾ ਚਾਹੁੰਦੇ, ਵਧੀਆ ਖਾਣਾ ਚਾਹੁੰਦੇ ਹੋਰ ਜ਼ਿਆਦਾ, ਤੇ ਹੋਰ ਮਿਰਚ ਵੀ ਐਡ ਕਰ ਸਕਦੇ ਹੋ। ਇਹਨੂੰ ਸਿਰਫ ਇੱਕ ਮਿੰਟ ਵਾਸਤੇ ਭੁੰਨਣਾ ਆਪਾਂ ਤੇਲ ਵਿੱਚ ਮਿਰਚਾਂ ਨੂੰ, ਉਸ ਤੋਂ ਬਾਅਦ ਆਪਾਂ ਇਹ ਮਸਾਲਾ ਪਾ ਦੇਣਾ ਹੈ। ਇਹਨਾਂ ਨੂੰ ਜ਼ਿਆਦਾ ਨਹੀਂ ਭੁੰਨਣਾ ਕਿਉਂਕਿ ਇੱਕਦਮ ਨਹੀਂ ਤੇ ਜ਼ਿਆਦਾ ਇਹ ਢਿੱਲੀਆਂ ਜਿਹੀਆਂ ਹੋ ਜਾਂਦੀਆਂ ਆ, ਉਹ ਨਹੀਂ ਹੋਣੀਆਂ ਚਾਹੀਦੀਆਂ, ਨਹੀਂ ਤੇ ਇੱਕਦਮ ਮੈਸ਼ ਹੋ ਜਾਂਦੀਆਂ ਸੇਕ ਦੇ ਨਾਲ, ਕਿਉਂਕਿ ਬਿਲਕੁਲ ਸੋਫਟ ਮਿਰਚਾਂ ਆ ਇਹ। ਇਹਨਾਂ ਦਾ ਕਰੰਚ ਬਰਕਰਾਰ ਰਹਿਣਾ ਚਾਹੀਦਾ ਆ, ਕਰੰਚ ਨਹੀਂ ਖਤਮ ਹੋਣਾ ਚਾਹੀਦਾ, ਫੇਰ ਹੀ ਜਿਹੜਾ ਅਚਾਰ ਟੇਸਟੀ ਲੱਗਦਾ ਆ। ਇਸ ਲਈ ਇਹਨੂੰ ਇੱਕ ਮਿੰਟ ਤੋਂ ਵੱਧ ਨਹੀਂ ਆਪਾਂ ਚਲਾਉਣਾ। ਵੇਖੋ ਕਿੰਨਾ ਵਧੀਆ ਅਚਾਰ ਬਣ ਗਿਆ। ਫਲੇਮ ਮੈਂ ਆਫ ਕਰ ਦਿੱਤੀ ਆ ਅਤੇ ਬਿਲਕੁਲ ਜੇ ਤੁਸੀਂ ਨਮਕ ਹੋਰ ਪਾਉਣਾ ਆ ਤਾਂ ਉਹ ਤੁਸੀਂ ਚੈੱਕ ਕਰਕੇ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਠੰਡਾ ਕਰ ਲਿਆ ਆ। ਬਹੁਤ ਵਧੀਆ ਅਚਾਰ, ਬੜੀ ਵਧੀਆ ਖੁਸ਼ਬੂ ਆ ਰਹੀ ਆ। ਅਤੇ ਹੁਣ ਆਪਾਂ ਇਹਨੂੰ ਕੱਚ ਦੇ ਕੰਟੇਨਰ ਦੇ ਵਿੱਚ ਪਾ ਕੇ ਆਪਾਂ ਰੱਖ ਲੈਣਾ ਆ। ਇਹਦੇ ਵਿੱਚ ਕੋਈ ਵੀ ਤੁਹਾਨੂੰ ਸਿਰਕਾ ਪਾਉਣ ਦੀ ਲੋੜ ਨਹੀਂ ਆ ਕਿਉਂਕਿ ਇਹ ਅੰਬ ਦੇ ਅਚਾਰ ਦਾ ਮਸਾਲੇ ਦੇ ਵਿੱਚ ਪਾਇਆ ਹੈ, ਇਸ ਕਰਕੇ ਇਹ ਖਰਾਬ ਹੋਣ ਦੀ ਕੋਈ ਨਹੀਂ ਗੁੰਜਾਇਸ਼ ਹੈਗੀ ਇਹਦੀ। ਬਸ ਇਹ ਧਿਆਨ ਰੱਖਣਾ ਕਿ ਜਿਹੜਾ ਕੰਟੇਨਰ ਪੂਰਾ ਸੁੱਕਾ ਹੋਣਾ ਚਾਹੀਦਾ ਆ, ਧੁੱਪ ਦੇ ਵਿੱਚ ਸੁਕਾਇਆ ਹੋਣਾ ਚਾਹੀਦਾ ਆ, ਪਾਣੀ ਨਾ ਲੱਗਾ ਹੋਵੇ। ਅਤੇ ਜਿਹੜੇ ਚਮਚ ਤੁਸੀਂ ਵਰਤਣਾ ਵਾ, ਕੱਢਣਾ ਵਾ, ਉਹਨੂੰ ਵੀ ਪਾਣੀ ਨਹੀਂ ਲੱਗਾ ਹੋਣਾ ਚਾਹੀਦਾ ਅਤੇ ਨਾ ਹੀ ਆਟੇ ਵਾਲੇ ਹੱਥ ਪੈਣੇ ਚਾਹੀਦੇ ਵਿੱਚ। ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਵੀ ਜ਼ਰੂਰ ਕਰਿਆ ਕਰੋ। ਇਹ ਗਰਮੀਆਂ ਦੇ ਵਿੱਚ ਖਿਚੜੀ ਦੇ ਨਾਲ, ਦਾਲ ਚਾਵਲ ਦੇ ਨਾਲ ਬੜਾ ਸਵਾਦ ਲੱਗਦਾ ਅਚਾਰ। ਠੀਕ ਹੈ ਜੀ, ਬਣਾਓ, ਖਾਓ। ਓਕੇ ਜੀ, ਬਾਏ, ਲਵ you all.